ਆਹ ਦੇਖੋ ਬਾਜ਼ਾਰਾਂ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਸੌ ਵਾਲੇ ਸੂਟ ਸੌ ਸੌ ਰੁਪਏ ਚ ਕਰਤੇ ਆ। ਚੱਕੋ ਸੌ ਸੌ ਰੁਪਏ ਸੂਟ। ਆਹ ਦੇਖੋ ਬਈ, ਤੁਸੀਂ ਚੈੱਕ ਕਰ ਲਓ ਵੀ ਬੀਬੀਆਂ ਦੀ ਸੂਟਾਂ ਪਿੱਛੇ ਲੜਾਈ ਹੋ ਰਹੀ ਆ। ਸੌ ਰੁਪਏ ਸੂਟ ਬਾਜ਼ਾਰ 'ਚ ਪੰਜ ਪੰਜ ਸੌ, ਲੈ ਜਾਓ ਸੌ ਰੁਪਏ, ਸੌ ਰੁਪਏ ਸੂਟ ਕਰਤਾ, ਸੌ ਰੁਪਏ ਸੂਟ। ਬਾਜ਼ਾਰ 'ਚ ਛੇ ਸੌ ਪੱਚੀ ਦਾ ਇੱਕ, ਬਾਬੇ ਦੀ ਹੱਟੀ ਨੇ ਕਰਤੇ ਪੰਜ ਸੌ ਦੇ ਦੋ, ਢਾਈ ਸੌ ਰੁਪਏ ਦਾ ਸੂਟ।
ਪੰਜ ਸੌ ਦੇ ਦੋ ਕਰਤੇ ਆ ਜੀ। ਸੱਤ ਸੌ ਪੱਚੀ ਰੁਪਏ ਦੀ ਕੈਟਲੌਗ, ਬਾਜ਼ਾਰ 'ਚ ਹਜ਼ਾਰ ਰੁਪਏ ਦਾ ਪੀਸ ਵਿਕਦਾ, ਬਾਬੇ ਦੀ ਹੱਟੀ ਤੇ ਇੱਕ ਨਾ ਇੱਕ ਫਰੀ, ਛੇ ਸੌ ਦੇ ਦੋ।
ਦੇਖੋ ਸੱਤ ਸੱਤ ਸੌ, ਅੱਠ ਅੱਠ ਸੌ ਦੇ ਸੂਟ ਅੱਠ ਸੌ ਦੇ ਦੋ ਕਰਤੇ ਆ, ਅੱਠ ਸੌ ਦੇ ਦੋ ਦੁਪੱਟੇ ਭਾਰੀ ਦੇ ਰਹੇ ਆ। ਦੇਖੋ ਪੰਦਰਾਂ ਮਈ ਨੂੰ ਦੁਕਾਨ ਬੰਦ, ਚਾਰ ਦਿਨ ਰਹਿ ਗਏ ਆ। ਦੇਖੋ ਠਾਠਾ ਮਾਰਦਾ ਇਕੱਠ, ਲੋਕ ਸਵੇਰੇ ਸਵੇਰੇ ਘਰਾਂ ਚੋਂ ਆ ਗਏ ਆ। ਉਹ ਤੁਸੀਂ ਵੀ ਆ ਜਾਓ, ਦੋ ਦੋ ਹਜ਼ਾਰ ਵਾਲੇ ਇਦਾਂ ਦੇ ਸਾਢੇ ਛੇ ਸੌ ਸੂਟ।
ਆਲਾ ਸੋਨਾ ਚਾਂਦੀ, ਬਾਜ਼ਾਰ 'ਚ ਤੇਰਾਂ ਸੌ ਰੁਪਏ ਦਾ ਸੂਟ, ਬਾਬੇ ਦੀ ਹੱਟੀ ਤੇ ਵੀ ਕਰਤਾ ਪੰਜ ਸੌ ਰੁਪਏ।
ਉਹ ਤੁਹਾਡਾ ਭਲਾ ਹੋ ਜਵੇ ਸਾਰਿਆਂ ਦਾ ਹੀ। ਆ ਦੇਖੋ, ਤੇਰੇ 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 ਇੱਧਰ ਦੇ ਦਿਓ, ਲੈ ਜਾਓ ਜਿੰਨਾ ਮਰਜ਼ੀ ਕੱਪੜਾ।
ਆ ਲੈ ਜਾਓ, ਲੈ ਜਾਓ, ਲੈ ਜਾਓ। ਹਾਈ ਕਲਾਸ ਪੀਸ ਦੋ ਹਜ਼ਾਰ ਦਾ ਪੀਸ ਪੰਜ ਸੌ ਰੁਪਏ।
ਇਹ ਵੀ ਪੰਜ ਸੌ ਚ ਕਰਤਾ, ਦੋ ਹਜ਼ਾਰ ਵਾਲਾ ਪੰਜ ਸੌ, ਲੈ ਜਾਓ ਪੰਜ ਪੰਜ ਸੌ ਚ।
ਅਠਾਰਾਂ ਅਠਾਰਾਂ ਸੌ ਦੇ ਸੂਟ ਭੈਣਾਂ ਭਰਾਵਾਂ ਨੂੰ ਮਿਲਣਗੇ ਛੇ ਸੌ ਰੁਪਏ,
ਉਹ ਤੁਹਾਡਾ ਅਠਾਰਾਂ ਸੌ ਵਾਲਾ ਸੂਟ ਛੇ ਸੌ ਚ, ਉਹ ਅਠਾਰਾਂ ਸੌ ਵਾਲਾ ਛੇ ਸੌ ਚ ਕਰਤਾ।
ਛੇ ਸੌ ਰੁਪਏ,
ਆ ਦੇਖੋ ਜੀ, ਅਹਿਮਦਾਬਾਦ ਦੇ ਕਾਟਨ ਦੇ ਸੂਟ ਬਾਜ਼ਾਰ 'ਚ ਪੰਦਰਾਂ ਸੌ, ਇੱਥੇ ਸੱਤ ਸੌ ਦੇ ਦੋ, ਸੱਤ ਸੌ ਦੇ ਦੋ,
ਬਿਲਕੁਲ ਸੱਤ ਸੌ ਤੋਂ
ਪੰਦਰਾਂ ਪੰਦਰਾਂ ਸੌ ਵਾਲੇ ਸਾਢੇ ਚਾਰ ਸੌ ਚ ਕਰਤੇ ਆ।
ਸਾਢੇ ਚਾਰ ਸੌ।
ਲੈ ਜਾਓ ਸਾਢੇ ਚਾਰ ਸੌ ਚ, ਸਾਢੇ ਚਾਰ ਸੌ।
ਆਲ ਓਵਰ ਸੂਟ ਨਾਲ ਦੁਪੱਟਾ ਪਿਓਰ ਦਾ ਤਿੰਨ ਸੌ ਰੁਪਏ।
ਆ ਲਓ, ਹੋਰ ਘਟ ਗਿਆ, ਤਿੰਨ ਤਿੰਨ ਸੌ ਰੁਪਏ, ਤਿੰਨ ਸੌ ਰੁਪਏ।
ਬਾਕੀ ਭੈਣਾਂ ਭਰਾਵਾਂ ਨੂੰ ਦੱਸਦੀ ਹੈ, ਜਲਦੀ ਕਰੋ, ਜਲਦੀ ਆਓ, ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ ਬਾਬੇ ਦੀ ਹੱਟੀ ਤੇ।
ਦੇਖੋ
ਇੱਕ ਨਾਲ ਇੱਕ ਸੂਟ ਫ੍ਰੀ ਮਿਲ ਰਿਹਾ, ਕੱਪੜਾ ਸਭ ਤੋਂ ਸਸਤਾ ਮਿਲ ਰਿਹਾ। ਦੁਕਾਨ ਪੰਦਰਾਂ ਤਰੀਕ ਨੂੰ ਬੰਦ। ਆ ਲਓ ਜੀ,
ਆ ਦੇਖੋ ਬਾਜ਼ਾਰ 'ਚ ਤਿੰਨ ਤਿੰਨ ਸੌ, ਚਾਰ ਚਾਰ ਸੌ ਵਾਲਾ ਦੋ ਸੌ ਰੁਪਏ ਦਾ ਸੂਟ ਦੇ ਰਹੇ ਆ। ਲੈ ਜਾਓ ਦੋ ਸੌ ਰੁਪਏ ਦਾ, ਕੱਲੇ ਕੱਲੇ ਨੂੰ ਦੇ ਦੇਣਾ ਆਪਾਂ।
ਆ ਲਓ ਜੀ, ਦੋ ਸੌ ਰੁਪਏ ਸੂਟ।
ਸੋ ਲਓ ਵੀ, ਬਾਬੇ ਦੀ ਹੱਟੀ ਨੇ ਸੂਟਾਂ ਦੇ ਰੇਟਾਂ ਦੀ ਫੱਟੀ ਪੋਚਤੀ ਆ। ਵੱਡੇ ਵੱਡੇ ਦੁਕਾਨਦਾਰ, ਹੋਲਸੇਲਰਾਂ ਦੀਆਂ ਨੀਂਦਾਂ ਉੱਡ ਗਈਆਂ ਆ। ਬਾਬੇ ਦੀ ਹੱਟੀ ਪੰਦਰਾਂ ਮਈ ਨੂੰ ਬੰਦ ਹੋਣੀ, ਚਾਰ ਦਿਨ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਇਤਿਹਾਸ ਬਣਨਾ, ਜਿੱਥੇ ਲੱਖਾਂ ਰੁਪਈਆਂ ਦਾ ਕੱਪੜਾ ਕਹਿੰਦੇ ਕੌਡੀਆਂ ਦੇ ਭਾਅ। ਬਾਬਾ ਜੀ ਫਾਇਦਾ ਕਰ ਦਿਓ, ਅੱਜ ਪਹਿਲਾਂ ਐਲਾਨ ਕਰ ਦਿਓ ਵੀ ਕੀ ਫਾਇਦੇ ਕਰਨ ਜਾ ਰਹੇ ਹੋ।
ਪਹਿਲਾ ਐਲਾਨ ਭਾਜੀ ਆਪਾਂ ਸਟਾਰਟਿੰਗ ਕਰਨ ਜਾ ਰਹੇ ਹਾਂ ਸੌ ਰੁਪਏ ਦਾ ਸੂਟ, ਆਹ ਸਲਵਾਰ, ਆਹ ਕਮੀਜ਼, ਆਹ ਰੱਖਦੀ ਤੇ ਆਹ ਖਿੱਚ ਲਈ।
ਆਹ ਦੇਖੋ ਸੌ ਰੁਪਏ ਦੇ ਸੂਟ ਨੇ ਅੱਜ ਲੜਾਈ ਕਰਾ ਲੈਣੀ ਆ।
ਆਹ ਚੱਕੋ, ਸੌ ਰੁਪਏ ਦੇ ਸੂਟ ਆ ਗਏ ਜੇ।
ਆਹ ਦੇਖੋ ਬਾਜ਼ਾਰਾਂ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਸੌ ਵਾਲੇ ਸੂਟ ਸੌ ਸੌ ਰੁਪਏ ਚ ਕਰਤੇ ਆ। ਚੱਕੋ ਸੌ ਸੌ ਰੁਪਏ ਸੂਟ, ਪੰਜ ਪੰਜ ਸੌ ਵਾਲਾ ਸੌ ਸੌ ਰੁਪਏ ਕਰਤਾ, ਸੌ ਸੌ ਰੁਪਏ ਸੂਟ ਕਰਤਾ। ਤੁਸੀਂ ਚੈੱਕ ਕਰ ਲਓ, ਵੱਡੇ ਫਾਇਦੇ, ਵੱਡੇ ਰਿਕਾਰਡ, ਸੌ ਸੌ ਰੁਪਏ ਦਾ। ਬੀਬੀਆਂ ਦੀ ਸੂਟਾਂ ਪਿੱਛੇ ਲੜਾਈ ਹੋ ਰਹੀ ਆ। ਸੌ ਰੁਪਏ ਸੂਟ ਬਾਜ਼ਾਰ 'ਚ ਪੰਜ ਪੰਜ ਸੌ, ਲੈ ਜਾਓ ਸੌ ਰੁਪਏ, ਸੌ ਰੁਪਏ ਸੂਟ ਕਰਤਾ, ਸੌ ਰੁਪਏ ਸੂਟ। ਭਾਰੇ ਭਾਰੇ ਸੂਟ ਸੌ ਸੌ ਰੁਪਏ ਚ ਲੈ ਜਾਓ, ਸੌ ਸੌ ਰੁਪਏ ਚ। ਆਹ ਦੇਖੋ, ਸਾਰਿਆਂ ਦੇ ਚਿਹਰੇ ਤੇ ਖੁਸ਼ੀ ਦੇਖ ਲਓ। ਆਹ ਦੇਖੋ ਖੁਸ਼ੀ, ਦੇਖੋ ਖੁਸ਼ੀ ਚਿਹਰਿਆਂ ਤੇ।
ਵੱਡਾ ਧਮਾਕਾ ਭਾਜੀ,
ਸੌ ਸੌ ਰੁਪਏ ਦਾ ਸੂਟ।
ਵੱਡਾ ਧਮਾਕਾ ਹੋਰ ਕਰਨ ਜਾ ਰਹੇ ਆ, ਵੱਡਾ ਧਮਾਕਾ ਹੋਰ ਕਰਨ ਜਾ ਰਹੇ ਆ ਭਾਜੀ। ਕਿਹੜਾ ਸੂਟ ਦੁਪੱਟਾ ਬਾਜ਼ਾਰ 'ਚ ਤਿੰਨ ਸੌ ਪਝੱਤਰ ਰੁਪਏ। ਕੱਪੜਾ ਚੈੱਕ ਕਰ ਲਓ ਨੇੜੇ ਕਰਕੇ, ਪੂਰੇ ਪੰਜਾਬ ਦੀ ਗਾਰੰਟੀ ਹੈ, ਨਾ ਰੰਗ ਖਰਾਬ ਹੋਊ ਨਾ ਬੋਰਾ ਹੋਊ। ਬਾਜ਼ਾਰ 'ਚ ਤਿੰਨ ਸੌ ਪਝੱਤਰ ਰੁਪਏ ਦਾ, ਬਾਬੇ ਰੇਟ ਤੇ ਮਿਲੂਗਾ ਸਿਰਫ ਦੋ ਸੌ ਰੁਪਏ ਦਾ ਸੂਟ। ਆ ਲਓ,
ਆਹ ਦੇਖੋ, ਬਾਜ਼ਾਰ 'ਚ ਤਿੰਨ ਤਿੰਨ ਸੌ, ਚਾਰ ਚਾਰ ਸੌ ਵਾਲਾ ਦੋ ਸੌ ਰੁਪਏ ਦਾ ਸੂਟ ਦੇ ਰਹੇ ਆ। ਲੈ ਜਾਓ ਦੋ ਸੌ ਰੁਪਏ ਦਾ, ਕੱਲੇ ਕੱਲੇ ਨੂੰ ਦੇ ਦੇਣਾ ਆਪਾਂ।
ਆ ਲਓ ਜੀ ਦੋ ਸੌ ਰੁਪਏ ਸੂਟ।
ਚੱਕੋ, ਆ ਚੱਕੋ, ਆ ਚੱਕੋ, ਆ ਲਓ, ਫੜੋ ਫੜੋ ਫੜੋ, ਆ ਲਓ ਫੜੋ।
ਆ ਲਓ ਜੀ ਦੋ ਸੌ ਰੁਪਏ ਸੂਟ। ਆ ਲਓ ਜੀ ਪਟਿਆਲਾ ਸਲਵਾਰ ਸੂਟ ਦੁਪੱਟਾ ਭੈਣਾਂ ਭਰਾਵਾਂ ਵਾਸਤੇ ਸਪੈਸ਼ਲ ਛੇ ਸੌ ਪੱਚੀ ਰੁਪਏ ਸੂਟ ਹੈ, ਚਾਰ ਸੌ ਪਝੱਤਰ ਹੋਲਸੇਲ ਰੇਟ ਹੈ। ਰੜੇਲ 'ਚ ਛੇ ਸੌ ਪੱਚੀ ਦਾ ਕੋਈ ਘੱਟ ਨਹੀਂ ਵੇਚਦਾ, ਆਪਾਂ ਦੇਣਾ ਢਾਈ ਸੌ ਰੁਪਏ ਦਾ ਸੂਟ ਜੀ।
ਪੰਜ ਸੌ ਦੇ ਦੋ ਸੂਟ, ਬਾਜ਼ਾਰ ਦੇ ਵਿੱਚ ਛੇ ਸੌ ਪੱਚੀ ਦਾ ਇੱਕ, ਇੱਥੇ ਪੰਜ ਸੌ ਦੇ ਦੋ, ਮਤਲਬ ਢਾਈ ਢਾਈ ਸੌ ਦੇ ਵਿੱਚ, ਢਾਈ ਢਾਈ ਸੌ ਦੇ ਵਿੱਚ ਸੂਟ।
ਆ ਲਓ ਚੱਕੋ ਜੀ ਪੰਜ ਸੌ ਦੇ ਦੋ, ਪੰਜ ਸੌ ਦੇ ਦੋ ਸੂਟ ਜੀ। ਆ ਲਓ ਜੀ,
ਆਹ ਦੇਖੋ, ਆਹ ਲਓ,
ਚੱਕੋ ਜੀ ਪੰਜ ਸੌ ਦੇ ਦੋ। ਆ ਲਓ ਢਾਈ ਸੌ ਰੁਪਏ ਸੂਟ। ਆ ਦੇਖੋ ਜੀ, ਆ ਲਓ ਜੀ ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ।
ਆਹ ਲਓ।
ਆ ਲਓ ਜੀ ਢਾਈ ਸੌ ਰੁਪਏ ਪਟਿਆਲਾ ਸੂਟ ਦੁਪੱਟਾ,
ਬਾਜ਼ਾਰ 'ਚ ਛੇ ਸੌ ਪੱਚੀ ਦਾ ਇੱਕ, ਬਾਬੇ ਦੀ ਹੱਟੀ ਨੇ ਕਰਤੇ ਪੰਜ ਸੌ ਦੇ ਦੋ, ਢਾਈ ਸੌ ਰੁਪਏ ਦਾ ਸੂਟ।
ਪੰਜ ਸੌ ਦੇ ਦੋ ਕਰਤੇ ਆ ਜੀ। ਆ ਲਓ ਜੀ, ਆ ਲਓ ਜੀ ਮਸਲੀਨ ਦਾ ਸੂਟ ਦੁਪੱਟਾ ਸਾਢੇ ਛੇ ਸੌ ਰੁਪਏ ਦਾ ਤਿੰਨ ਸੌ ਰੁਪਏ ਕਰਤਾ ਜੀ। ਚੱਕੋ ਜੀ ਤਿੰਨ ਸੌ ਰੁਪਏ।
ਆ ਲਓ, ਆ ਲਓ, ਚੱਕੋ ਤਿੰਨ ਤਿੰਨ ਸੌ ਦੇ ਵਿੱਚ ਲੈ ਜਾਓ।
ਆ ਲਓ ਜੀ ਤਿੰਨ ਸੌ ਰੁਪਏ।
ਸਾਰਿਆਂ ਨੂੰ ਦੇ ਦੇਣੇ ਆ ਜਿਹੜੇ ਬਾਜ਼ਾਰ ਦੇ ਵਿੱਚ ਅੱਠ ਅੱਠ ਸੌ ਦੇ, ਬਾਬੇ ਦੀ ਹੱਟੀ ਨੇ ਤਿੰਨ ਸੌ, ਤਿੰਨ ਸੌ, ਤਿੰਨ ਸੌ।
ਆ ਚੱਕੋ ਜੀ ਤਿੰਨ ਸੌ ਰੁਪਏ, ਤਿੰਨ ਸੌ ਰੁਪਏ,
ਚੱਕੋ ਤਿੰਨ ਸੌ, ਤਿੰਨ ਤਿੰਨ ਸੌ, ਫੜੋ ਤਿੰਨ ਸੌ।
ਤਿੰਨ ਸੌ ਰੁਪਏ, ਤਿੰਨ ਸੌ ਰੁਪਏ,
ਆਹ ਦੇਖੋ, ਤਿੰਨ ਤਿੰਨ ਸੌ ਦੇ ਵਿੱਚ ਕਰ ਦਿੱਤੇ ਆ ਜਿਹੜੇ ਜਿਹੜੇ ਅੱਠ ਅੱਠ ਸੌ ਦੇ, ਤਿੰਨ ਤਿੰਨ ਸੌ ਦੇ ਵਿੱਚ।
ਤਿੰਨ ਤਿੰਨ ਸੌ ਰੁਪਏ। ਸੱਤ ਸੌ ਪੱਚੀ ਰੁਪਏ ਦੀ ਕੈਟਲੌਗ ਬਾਜ਼ਾਰ 'ਚ ਹਜ਼ਾਰ ਰੁਪਏ ਦਾ ਪੀਸ ਵਿਕਦਾ, ਬਾਬੇ ਦੀ ਹੱਟੀ ਤੇ ਇੱਕ ਨਾ ਇੱਕ ਫਰੀ ਛੇ ਸੌ ਦੇ ਦੋ।
ਛੇ ਸੌ ਰੁਪਏ ਦੇ ਦੋ, ਅੱਠ ਅੱਠ ਸੌ ਰੁਪਈਆ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ ਛੇ ਸੌ ਦੇ ਦੋ ਫੋਟੋ ਵਾਲੇ ਪੀਸ ਦੇ ਰਹੇ ਆ।
ਚੱਕੋ ਛੇ ਸੌ ਦੇ ਦੋ, ਓਰੀਜਨਲ ਪੀਸ ਛੇ ਸੌ ਦੇ ਦੋ। ਆ ਲਓ ਜੀ ਲੈ ਜਾਓ,
ਆ ਲੋ, ਰੰਗ ਵੀ ਸੋਹਣੇ ਸੋਹਣੇ, ਜਿੱਦਾਂ ਦੇ ਮਰਜ਼ੀ ਰੰਗ ਲੈ ਜਾਓ, ਗਰੇ ਲੈ ਜਾਓ, ਤਿੰਨ ਸੌ ਰੁਪਏ ਦੇ ਵਿੱਚ ਦੇ ਰਹੇ ਆ।
ਆ ਲਓ ਜੀ ਛੇ ਸੌ ਰੁਪਏ ਦੋ ਲੈ ਜਾਓ ਜੀ। ਆ ਚੱਕੋ ਜੀ, ਆ ਲਓ ਜੀ ਲੈ ਜਾਓ ਛੇ ਸੌ ਦੇ ਦੋ। ਆ ਲਓ ਭਾਜੀ ਔਰਗੈਂਜ਼ਾ ਦਾ ਸੂਟ ਦੁਪੱਟਾ ਪੰਦਰਾਂ ਸੌ ਵਾਲਾ ਬਾਬੇ ਦੀ ਹੱਟੀ ਦੇ, ਫੁੱਲ ਹੈਵੀ ਦੁਪੱਟਾ, ਰੇਟ ਕਰਤਾ ਚਾਰ ਸੌ ਰੁਪਿਆ, ਅੱਠ ਸੌ ਦੇ ਦੋ ਕਰਤੇ ਆ,
ਆ ਦੇਖੋ, ਸੱਤ ਸੱਤ ਸੌ, ਅੱਠ ਅੱਠ ਸੌ ਦੇ ਸੂਟ ਅੱਠ ਸੌ ਦੇ ਦੋ ਕਰਤੇ ਆ। ਅੱਠ ਸੌ ਦੇ ਦੋ ਦੁਪੱਟੇ ਭਾਰੀ ਦੇ ਰਹੇ ਆ, ਲੈ ਜਾਓ ਜਿੰਨਾ ਮਰਜ਼ੀ।
ਅੱਠ ਸੌ ਰੁਪਏ ਦੋ,
ਆ ਲਓ,
ਅੱਠ ਸੌ ਰੁਪਏ ਦੋ।
ਆਹ ਦੇਖੋ ਚੀਜ਼ ਬਣੀ ਹੋਈ। ਸੂਟ ਦੇਖੋ ਪਿਓਰ ਚੰਦੇਰੀ ਦੇ ਉੱਪਰ ਚੁੰਨੀ ਨਾਲ ਸੱਤ ਸੌ ਪੰਜਾਹ ਰੁਪਏ ਦਾ ਸੂਟ ਹੈ, ਅੱਠ ਸੌ ਰੁਪਏ ਦੋ ਕਰਤੇ।
ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਅੱਠ ਸੌ ਦੇ ਦੋ ਕਰਤੇ, ਚਾਰ ਸੌ ਰੁਪਏ ਦਾ, ਚਾਰ ਸੌ ਰੁਪਏ ਦਾ ਰਹਿ ਗਿਆ, ਚਾਰ ਸੌ ਰੁਪਏ ਦਾ।
ਆਹ ਲਓ ਜੀ,
ਆ ਚੱਕੋ, ਆ ਲਓ ਜੀ,
ਆਹ ਲਓ ਜੀ ਅੱਠ ਸੌ ਦੇ ਦੋ।
ਆ ਚੱਕੋ ਅੱਠ ਸੌ ਦੇ ਦੋ।
ਆਹ ਲਓ ਜੀ ਅੱਠ ਸੌ ਰੁਪਏ ਦੋ ਸੂਟ ਪਾਕਿਸਤਾਨੀ ਦੁਪੱਟੇ ਨਾਲ, ਹੈਂਡ ਵਰਕ ਨਾਲ,
ਦੇਖੋ ਰੰਗ ਵੀ ਸੋਹਣੇ ਸੋਹਣੇ, ਅੱਠ ਸੌ ਦੇ ਦੋ ਸੂਟ ਚੱਕੋ।
ਹਾਈ ਕਲਾਸ ਚੀਜ਼। ਦੁਪੱਟਾ ਦੇਖੋ ਨਾਲ ਡਿਜ਼ਾਈਨਰ। ਆਹ ਦੇਖੋ ਜੀ ਪੰਜ ਸੌ ਰੁਪਏ ਸੂਟ ਕਰਤਾ, ਪੰਜ ਸੌ ਰੁਪਏ,
ਦੇਖੋ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਬਾਬੇ ਦੀ ਹੱਟੀ ਦੇ ਪੰਜ ਸੌ ਰੁਪਏ ਦਾ ਸੂਟ, ਪੰਜ ਸੌ ਰੁਪਏ ਦਾ ਸੂਟ ਕਰਤਾ।
ਪੰਜ ਸੌ ਦਾ ਸੂਟ।
ਫੜੋ
ਆਹ ਲਓ ਜੀ, ਆਹ ਲਓ ਸੋਨਾ ਚਾਂਦੀ ਬਾਜ਼ਾਰ 'ਚ ਤੇਰਾਂ ਸੌ ਰੁਪਏ ਦਾ ਸੂਟ, ਬਾਬੇ ਦੀ ਹੱਟੀ ਤੇ ਵੀ ਕਰਤਾ ਪੰਜ ਸੌ ਰੁਪਏ,
ਸੂਟ। ਕੋਈ ਤੇਰਾਂ ਸੌ ਨਹੀਂ ਲੈਣਾ, ਕੋਈ ਚੌਦਾਂ ਸੌ ਨਹੀਂ, ਸੋਨਾ ਚਾਂਦੀ ਦਾ ਪੰਜ ਸੌ ਦੇ ਵਿੱਚ, ਸੋਨਾ ਚਾਂਦੀ ਪੰਜ ਸੌ ਦੇ ਵਿੱਚ ਕਰਤਾ ਜੀ।
ਪੰਜ ਸੌ ਰੁਪਏ। ਹਾਈ ਕਲਾਸ ਚੀਜ਼ਾਂ ਦੇਖੋ, ਪੰਦਰਾਂ ਪੰਦਰਾਂ ਸੌ ਦੇ ਸੂਟ ਪੰਜ ਸੌ ਰੁਪਏ ਕਰਤੇ ਜੀ। ਆਹ ਲਓ ਜੀ
ਦੇਖੋ ਪੰਦਰਾਂ ਸੌ ਸੋਲਾਂ ਸੌ ਬਾਜ਼ਾਰ 'ਚ ਆ, ਪਰ ਇੱਥੇ ਪੰਜ ਪੰਜ ਸੌ ਬਾਬੇ ਦੀ ਹੱਟੀ ਤੇ ਕਰਤਾ ਰੇਟ।
ਹਾਈ ਕਲਾਸ ਪੀਸ ਦੋ ਹਜ਼ਾਰ ਦਾ ਪੀਸ ਪੰਜ ਸੌ ਰੁਪਏ।
ਇਹ ਵੀ ਪੰਜ ਸੌ ਚ ਕਰਤਾ, ਦੋ ਹਜ਼ਾਰ ਵਾਲਾ ਪੰਜ ਸੌ। ਲੈ ਜਾਓ ਪੰਜ ਪੰਜ ਸੌ ਚ। ਉਹ ਪੈ ਗਿਆ ਰੌਲਾ ਰੱਪਾ, ਪੈ ਗਿਆ ਰੌਲਾ ਰੱਪਾ, ਪੈ ਗਿਆ, ਉਹ ਪੈ ਗਿਆ ਰੌਲਾ ਰੱਪਾ। ਦੋ ਦੋ ਹਜ਼ਾਰ ਵਾਲਾ ਪੰਜ ਸੌ ਚ, ਦੋ ਹਜ਼ਾਰ ਵਾਲਾ ਪੰਜ ਸੌ ਚ, ਪੰਜ ਸੌ ਚ ਚੱਕੋ, ਪੰਜ ਸੌ ਚ ਚੱਕੋ, ਚੱਕੋ। ਦੋ ਦੋ ਹਜ਼ਾਰ ਵਾਲੇ ਪੰਜ ਪੰਜ ਸੌ ਚ ਕਰਤੇ ਆ। ਉਹ ਤੁਹਾਡਾ ਭਲਾ ਹੋ ਜਵੇ ਸਾਰਿਆਂ ਦਾ ਹੀ। ਆ ਦੇਖੋ, ਤੇਰੇ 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 ਇੱਧਰ ਦੇ ਦਿਓ, ਲੈ ਜਾਓ ਜਿੰਨਾ ਮਰਜ਼ੀ ਕੱਪੜਾ।
ਆ ਲੈ ਜਾਓ, ਲੈ ਜਾਓ, ਲੈ ਜਾਓ
ਸਿਰਫ ਉਹ ਚਾਰ ਦਿਨ ਰਹਿ ਗਏ ਤੁਹਾਡੇ ਕੋਲ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ।
ਵੱਡਾ ਫਾਇਦਾ।
ਦੋ ਦੋ ਹਜ਼ਾਰ ਪੰਜ ਪੰਜ ਸੌ ਚ ਕਰਤੇ ਆ।
ਆ ਲਓ ਪੰਦਰਾਂ ਸੌ ਦਾ ਸੂਟ ਸਾਢੇ ਚਾਰ ਸੌ ਰੁਪਏ, ਸਾਢੇ ਚਾਰ ਸੌ ਰੁਪਏ।
ਉਹ ਹੋਰ ਰੇਟ ਘਟ ਗਿਆ, ਸਾਢੇ ਚਾਰ ਸੌ, ਪੰਦਰਾਂ ਪੰਦਰਾਂ ਸੌ ਵਾਲਾ ਸਾਢੇ ਚਾਰ ਸੌ ਦੇ ਵਿੱਚ।
ਆ ਲਓ ਜਾਮ ਦੇ ਸੂਟ ਪੰਜ ਸੌ ਰੁਪਏ। ਆਹ ਦੇਖੋ ਪੰਜ ਸੌ ਰੁਪਏ ਜਾਮ ਦਾ ਸੂਟ।
ਦੇਖੋ ਰੰਗ ਵੀ ਬਹੁਤ ਸੋਹਣੇ ਸੋਹਣੇ ਆ, ਪੰਜ ਪੰਜ ਸੌ ਦੇ ਵਿੱਚ ਕਰਤੇ ਆ ਦੋ ਦੋ ਹਜ਼ਾਰ ਵਾਲੇ ਸੂਟ।
ਆ ਲਓ ਜੀ ਪਿਓਰ ਮਸਲੀਨ ਦਾ ਪੀਸ। ਆ ਚੁੰਨੀ ਦੇਖੋ ਨਾਲ ਪਿਓਰ ਮਸਲੀਨ ਦੀ। ਆ ਕੰਮ ਦੇਖੋ ਕੀਤਾ ਹੋਇਆ। ਆਹ ਦੇਖੋ ਚੀਜ਼ਾਂ, ਅਠਾਰਾਂ ਅਠਾਰਾਂ ਸੌ ਦੇ ਸੂਟ ਭੈਣਾਂ ਭਰਾ ਨੂੰ ਮਿਲਣਗੇ ਛੇ ਸੌ ਰੁਪਏ,
ਉਹ ਤੁਹਾਡਾ ਅਠਾਰਾਂ ਸੌ ਵਾਲਾ ਸੂਟ ਛੇ ਸੌ ਚ, ਉਹ ਅਠਾਰਾਂ ਸੌ ਵਾਲਾ ਛੇ ਸੌ ਚ ਕਰਤਾ।
ਛੇ ਸੌ ਰੁਪਏ।
ਚੱਕੋ ਛੇ ਸੌ, ਚੱਕੋ ਛੇ ਸੌ, ਚੱਕੋ ਛੇ ਸੌ। ਅਠਾਰਾਂ ਅਠਾਰਾਂ ਸੌ ਵਾਲੇ ਛੇ ਛੇ ਸੌ ਚ ਕਰਤੇ ਆ। ਆਹ ਦੇਖੋ, ਆਹ ਦੇਖੋ ਫੋਟੋਆਂ ਵਾਲੇ ਪੀਸ ਦੇ ਰਹੇ ਆ, ਫੋਟੋਆਂ ਵਾਲੇ।
ਆ ਲਓ ਜੀ, ਲੈ ਜਾਓ ਛੇ ਸੌ ਰੁਪਏ ਪਿਓਰ ਨੈਚੁਰਲ ਕਰੇਪ ਦਾ ਸੂਟ।
ਪਿਓਰ ਨੈਚੁਰਲ ਕਲਰ ਦਾ ਸੂਟ ਲਾਟਰੀ ਬਾਬੇ ਦੀ ਹੱਟੀ ਲੱਗੀ ਬੰਦ ਪੰਦਰਾਂ ਤਰੀਕ ਤੱਕ। ਜਿਹਨੇ ਪੰਦਰਾਂ ਸੌ ਦਾ ਸੂਟ ਲੈਣਾ ਲੈ ਜਾਓ ਸਾਢੇ ਚਾਰ ਸੌ ਰੁਪਏ।
ਪੰਦਰਾਂ ਸੌ ਵਾਲਾ ਵੀ ਸੂਟ ਸਾਢੇ ਚਾਰ ਸੌ ਦੇ ਵਿੱਚ ਕਰਤਾ, ਸਾਢੇ ਚਾਰ ਸੌ ਦੇ ਵਿੱਚ, ਸਾਢੇ ਚਾਰ ਸੌ ਦੇ ਵਿੱਚ।
ਚੱਕੋ ਜੀ, ਚੱਕੋ ਜੀ,
ਪੰਦਰਾਂ ਪੰਦਰਾਂ ਸੌ ਵਾਲੇ ਸਾਢੇ ਚਾਰ ਸੌ ਚ ਕਰਤੇ ਆ, ਸਾਢੇ ਚਾਰ ਸੌ ਚ ਕਰਤੇ ਆ।
ਸਾਢੇ ਚਾਰ ਸੌ ਰੁਪਏ। ਪੰਦਰਾਂ ਸੌ ਰੁਪਏ ਦਾ ਸੂਟ ਚੁੰਨੀ ਨਾਲ ਹੁਣ ਭੈਣਾਂ ਭਰਾਵਾਂ ਨੂੰ ਮਿਲੇਗਾ ਸਿਰਫ ਤੇ ਸਿਰਫ ਚਾਰ ਸੌ ਦੇ ਪੰਜਾਹ ਰੁਪਏ।
ਸੂਟ ਦੇਖੋ ਕਿੰਨੇ ਹੈਵੀ ਆ, ਪੰਦਰਾਂ ਸੌ ਬਾਜ਼ਾਰ ਦਾ ਰੇਟ ਲੈ ਜਾਓ ਸਾਢੇ ਚਾਰ ਸੌ ਚ, ਸਾਢੇ ਚਾਰ ਸੌ।
ਚੱਕੋ ਚਾਰ ਸੌ ਪੰਜਾਹ ਰੁਪਏ,
ਰਖਣੇ ਖਾਲੀ ਹੋ ਜਾਣੇ, ਪਿੱਛੇ ਦੇਖੋ ਹੋਣ ਨਹੀਂ ਲੱਗਾ।
ਚੱਕੋ ਸਾਢੇ ਚਾਰ ਸੌ ਰੁਪਏ
ਚੱਕ ਲਓ, ਚੱਕ ਲਓ, ਪੰਦਰਾਂ ਪੰਦਰਾਂ ਸੌ, ਸਾਢੇ ਚਾਰ ਸੌ।
ਲੈ ਜਾਓ,
ਆ ਲਓ ਪੰਦਰਾਂ ਪੰਦਰਾਂ ਸੌ ਵਾਲੇ ਸਾਢੇ
ਸਾਢੇ ਚਾਰ,
ਉਹ ਦੇਖੋ ਪੰਦਰਾਂ ਪੰਦਰਾਂ ਸੌ ਵਾਲੇ ਸਾਢੇ ਚਾਰ ਸੌ ਚ ਕਰਤੇ ਆ, ਲੈ ਜਾਓ ਸਾਢੇ ਚਾਰ ਸੌ ਚ, ਸਾਢੇ ਚਾਰ ਸੌ।
ਸਾਢੇ ਚਾਰ ਸੌ,
ਪੰਦਰਾਂ ਪੰਦਰਾਂ ਸੌ ਵਾਲੇ ਸਾਢੇ ਚਾਰ ਸੌ, ਚੱਕੋ ਸਾਢੇ ਚਾਰ ਸੌ, ਲੈ ਜਾਓ, ਲੈ ਜਾਓ।
ਸਾਢੇ ਚਾਰ ਸੌ। ਭਾਜੀ ਤੇਰਾਂ ਸੌ ਰੁਪਏ ਦਾ ਪਾੜਾ ਸਿਲਕ ਦਾ ਸੂਟ ਜਿਸ ਕਿਸੇ ਭੈਣ ਭਾਈ ਨੇ ਲੈਣਾ ਲੈ ਜਾਓ ਨੌ ਸੌ ਦੇ ਦੋ।
ਉਹ ਸਾਢੇ ਚਾਰ ਸੌ ਚ ਬਾਜ਼ਾਰ ਦਾ ਰੇਟ ਤੇਰਾਂ ਸੌ, ਬਾਬੇ ਦੀ ਹੱਟੀ ਤੇ ਨੌ ਸੌ ਦੇ ਦੋ, ਨੌ ਸੌ ਦੇ ਦੋ, ਨੌ ਸੌ ਦੇ ਦੋ, ਨੌ ਸੌ ਦੇ ਦੋ। ਖਾਲੀ ਕਰਤੇ, ਖਾਲੀ ਰੱਖਣੇ, ਖਾਲੀ ਕਰਤੇ। ਲੈ ਜਾਓ ਪੰਦਰਾਂ ਪੰਦਰਾਂ ਸੌ ਵਾਲੇ ਨੌ ਸੌ ਦੇ ਦੋ। ਆਹ ਦੇਖੋ ਜੀ ਫੋਟੋਆਂ ਵਾਲੇ ਸੂਟ ਦੇ ਰਹੇ ਆ, ਬੁਟੀਕਾਂ ਵਾਲੇ ਸੂਟ। ਲੈ ਆਹ ਦੇਖੋ ਪ੍ਰਸ਼ਾਦ ਮਿਲ ਰਿਹਾ ਛੇ ਸੌ, ਛੇ ਸੌ ਰੁਪਏ। ਪੰਦਰਾਂ ਸੌ ਦਾ ਸੂਟ ਛੇ ਸੌ ਰੁਪਏ, ਲੈ ਜਾਓ ਛੇ ਸੌ ਰੁਪਏ।
ਆਲ ਓਵਰ ਸੂਟ ਨਾਲ ਦੁਪੱਟਾ ਪਿਓਰ ਦਾ ਤਿੰਨ ਸੌ ਰੁਪਏ,
ਆ ਲਓ ਹੋਰ ਘਟ ਗਿਆ, ਤਿੰਨ ਤਿੰਨ ਸੌ ਰੁਪਏ, ਤਿੰਨ ਸੌ ਰੁਪਏ, ਤਿੰਨ ਸੌ, ਤਿੰਨ ਸੌ।
ਤਿੰਨ ਸੌ ਰੁਪਏ, ਤਿੰਨ ਸੌ ਰੁਪਏ,
ਆ ਲਓ ਤਿੰਨ ਤਿੰਨ ਸੌ ਚ ਲੈ ਜਾਓ ਜਿੰਨੇ ਮਰਜੀ। ਆ ਦੇਖੋ ਜੀ ਅਹਿਮਦਾਬਾਦ ਦੇ ਕਾਟਨ ਦੇ ਸੂਟ ਬਾਜ਼ਾਰ 'ਚ ਪੰਦਰਾਂ ਸੌ, ਇੱਥੇ ਸੱਤ ਸੌ ਦੇ ਦੋ, ਸੱਤ ਸੌ ਦੇ ਦੋ।
ਬਿਲਕੁਲ ਸੱਤ ਸੌ ਦੇ ਦੋ। ਆਹ ਲਓ ਜੀ ਬੁਟੀਕਾਂ ਦੇ ਪੀਸ, ਸੈਲੀਬ੍ਰਿਟੀਆਂ ਪੰਦਰਾਂ ਪੰਦਰਾਂ ਸੌ ਦੇ ਸੂਟ ਸਾਢੇ ਛੇ ਸੌ ਰੁਪਏ,
ਆ ਲਓ ਜੀ ਸਾਢੇ ਛੇ ਸੌ ਚ ਕਰਤੇ ਆ ਬਟੀਕਾਂ ਵਾਲੇ ਪੀਸ, ਬਟੀਕਾਂ ਵਾਲੇ ਪੀਸ ਪੰਦਰਾਂ ਪੰਦਰਾਂ ਸੌ ਵਾਲੇ ਸਾਢੇ ਛੇ ਸੌ, ਚੱਕੋ ਸਾਢੇ ਛੇ ਸੌ।
ਸਾਢੇ ਛੇ ਸੌ ਰੁਪਏ, ਸਾਢੇ ਛੇ ਸੌ ਰੁਪਏ।
ਦੇਖੋ ਪੰਦਰਾਂ ਮਈ ਨੂੰ ਦੁਕਾਨ ਬੰਦ, ਚਾਰ ਦਿਨ ਰਹਿ ਗਏ ਆ। ਦੇਖੋ ਠਾਠਾ ਮਾਰਦਾ ਇਕੱਠ, ਲੋਕ ਸਵੇਰੇ ਸਵੇਰੇ ਘਰਾਂ ਚੋਂ ਆ ਗਏ ਆ। ਉਹ ਤੁਸੀਂ ਵੀ ਆ ਜਾਓ, ਦੋ ਦੋ ਹਜ਼ਾਰ ਵਾਲੇ ਇਦਾਂ ਦੇ ਸਾਢੇ ਛੇ ਸੌ ਸੂਟ, ਪੰਜ ਸੌ ਵਾਲਾ ਸੌ ਰੁਪਏ ਨੂੰ ਸੂਟ, ਪੰਜਾਹ ਰੁਪਏ ਦੁਪੱਟਾ, ਛੇ ਸੌ ਦਾ ਲਹਿੰਗਾ, ਹੋਰ ਬਹੁਤ ਸਾਰੀਆਂ ਆਫਰਾਂ ਲੱਗੀਆਂ। ਸਾਰਾ ਸਟਾਕ ਕਲੀਅਰ ਕਰ ਦੇਣਾ। ਦਿਨ ਤੁਹਾਡੇ ਕੋਲ ਚਾਰ ਆ, ਜਿਹੜਾ ਆ ਗਿਆ ਫਾਇਦਾ ਲੈ ਜੂ, ਨਹੀਂ ਤਾਂ ਨਹੀਂ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਤੁਸੀਂ ਦਾਜ ਦੇ ਕੱਪੜਾ ਲੈਣਾ, ਸਾਰਿਆਂ ਦੇ ਵੱਡੇ ਫਾਇਦੇ। ਪੰਜਾਹ ਹਜ਼ਾਰ ਦਾ ਕੱਪੜਾ ਦਸ ਹਜ਼ਾਰ ਚ ਲੈ ਜਾਓ ਤੁਸੀਂ। ਹੋਰ ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਲਿਓ ਤੁਸੀਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Jhamsher Khaas.